ਸੋ ਸੁਰੱਖਿਆ ਫੋਰਸ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਉਣ ਦੀ ਗੱਲ ਆਖੀ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਨੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਵੱਡੀ ਕਿਰਪਾਨ ਲਿਜਾਣ ਦੀ ਇਜਾਜ਼ਤ ਨਹੀਂ ਹੋਏਗੀ, ਆਉਣ ਵਾਲੇ ਸਾਲ ਤੋਂ ਇਸ ਨੂੰ ਲਾਗੂ ਕਰ ਦਿੱਤਾ ਜਾਏਗਾ। ਇਹ ਵੀ ਆਖਿਆ ਗਿਆ ਕਿਉਂਕਿ ਇਸੇ ਸਾਲ ਛੇ ਜੂਨ ਨੂੰ ਆਪਰੇਸ਼ਨ ਬਲੂ ਸਟਾਰ ਦੀ ਤੀਹਵੀਂ ਵਰ੍ਹੇਗੰਢ ਦੇ ਮੌਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸਿੱਖਾਂ ਦੇ ਦੋ ਗੁੱਟਾਂ ਦੇ ਵਿਚਕਾਰ ਝੜਪ ਹੋਈ ਸੀ, ਇੱਕ ਦੂਸਰੇ ਤੇ ਤਲਵਾਰਾਂ ਚਲਾਈਆਂ ਗਈਆਂ ਸੀ। ਗਰਮ ਖਿਆਲੀਆਂ ਨੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਸੀ, ਜਿਸ ਤੋਂ ਬਾਅਦ ਐਸਜੀਪੀਸੀ ਦੀ ਟਾਸਕ ਫੋਰਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਦੋਨੇ ਗੁੱਟ ਆਪਸ ਦੇ ਵਿੱਚ ਭਿੜ ਗਏ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjit Singh Mann ਦਾ ਕੀ ਕਹਿਣਾ ਹੈ ਸੁਣਦੇ ਹਾਂ। ਮਾਨ ਸਾਹਿਬ, ਅਵਤਾਰ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਦਾ ਕਹਿਣਾ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਤਿੰਨ ਫੁੱਟੀ ਕਿਰਪਾਨ ਲਿਜਾਣ ਦੀ ਇਜਾਜ਼ਤ ਨਹੀਂ ਹੋਏਗੀ। ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਇਸ ਫੈਸਲੇ ਨੂੰ?
ਬੀਬੀ ਜੀ, ਇਹਦਾ ਇਹ ਜਿਹੜਾ ਅਵਤਾਰ ਸਿੰਘ ਮੱਕੜ ਹੈ, ਇਹ ਜਿਹੜੀ ਸਿੱਖ ਸਿਆਸਤ ਹੈ ਇਸ ਨੂੰ ਸਮਝਣ ਦੀ ਲੋੜ ਹੈ, ਕਿਉਂ ਕਰਕੇ ਅਕਾਲ ਤਖ਼ਤ ਸਾਹਿਬ ਮੀਰੀ ਪੀਰੀ ਦਾ ਸਥਾਨ ਹੈ। ਇੱਥੇ ਸਿੱਖ ਕੌਮ ਦੀ ਸਭ ਤੋਂ ਉੱਚ ਜਿਹੜੀ ਸਿਆਸਤ ਹੈ ਉਹ ਸਾਰੀਆਂ ਕੌਮਾਂ ਦੇ ਬਰਾਬਰ ਹੁੰਦੀ ਹੈ। ਜਿਵੇਂ ਹਿੰਦੂਆਂ ਦੀ ਸਿਆਸਤ ਦਿੱਲੀ ਤੋਂ ਚੱਲਦੀ ਹੈ, ਮੁਸਲਮਾਨਾਂ ਦੀ ਇਸਲਾਮਾਬਾਦ ਤੋਂ ਚੱਲਦੀ ਹੈ। ਸਿੱਖ ਕੌਮ ਦੀ ਮੀਰੀ ਪੀਰੀ ਦਾ ਅਸੂਲ ਹੈ ਕਿ ਸਾਡੀ ਸਿਆਸਤ ਸਾਰਿਆਂ ਨਾਲੋਂ ਅਲੱਗ ਹੈ, ਕਿਉਂ ਕਰਕੇ ਸਾਡਾ ਧਰਮ ਤੇ ਸਾਡੀ ਕੌਮ ਅਲੱਗ ਹੈ।
ਜੀ।
ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਨਾ ਅਸੀਂ ਹਿੰਦੂ ਨਾ ਮੁਸਲਮਾਨ। ਸੋ ਜਿਹੜੀ ਵੀ ਸਿਆਸਤ, ਜਿਹੜੀ ਕੌਮ ਦਾ ਕਬਜ਼ਾ ਦਿੱਲੀ ਦੇ ਉੱਤੇ ਹੋ ਜਾਵੇ, ਉਹ ਫਿਰ ਆਪਣੇ ਨੁਮਾਇੰਦੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਐਸ ਜੀ ਪੀ ਸੀ ਦੇ ਉੱਤੇ ਲਾਉਂਦੀ ਹੈ। ਜਿਵੇਂ ਮੱਸਾ ਰੰਗੜ ਨੇ ਕਬਜ਼ਾ ਕਰ ਲਿਆ ਸੀ ਦਰਬਾਰ ਸਾਹਿਬ ਦੇ ਉੱਤੇ, ਤੇ ਉਸ ਨੂੰ ਸੈਂਟਰ ਦੀ ਮੁਗਲ ਹਕੂਮਤ ਤੇ ਸੂਬਾ ਲਾਹੌਰ ਦੀ ਪੂਰੀ ਉਹਦੇ ਉੱਤੇ ਛਾਇਆ ਛਤਰੀ ਸੀਗੀ।
ਜੀ।
ਇਸੇ ਤਰ੍ਹਾਂ ਨਰੈਣੂ ਮਹੰਤ ਨੇ ਤੇ ਮਹੰਤਾਂ ਨੇ ਜਿਹੜੇ ਸਾਡੇ ਗੁਰਦੁਆਰਿਆਂ ਦੇ ਉੱਤੇ ਨਨਕਾਣਾ ਸਾਹਿਬ ਕਬਜ਼ੇ ਕਰ ਲਏ ਸੀਗੇ, ਉਸ ਵੇਲੇ ਬਰਤਾਨੀਆ ਦੀ ਹਕੂਮਤ ਦਿੱਲੀ ਤੋਂ ਤੇ ਲਾਹੌਰ ਤੋਂ ਪੰਜਾਬ ਦੀ ਸਰਕਾਰ ਦਾ ਪੂਰਾ ਉਹਦੇ ਉੱਤੇ ਛਤਰ ਛਾਇਆ ਸੀਗੀ।
ਜੀ ਜੀ
ਇਸੇ ਤਰ੍ਹਾਂ ਮਸੰਦ ਸੀਗੇ, ਉਹਨਾਂ ਦੀ ਵੀ ਛਤਰ ਛਾਇਆ ਹਕੂਮਤ ਦੀ ਸੀਗੀ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਰਸ਼ਨ ਵੀ ਨਹੀਂ ਕਰਨ ਦਿੱਤੇ ਦਰਬਾਰ ਸਾਹਿਬ ਦੇ।
ਜੀ ਜੀ।
ਤੇ ਇਹ ਜਿਹੜੇ ਮੱਕੜ ਹੋਣੀ ਹੈ, ਐਸ ਜੀ ਪੀ ਸੀ ਹੈ, ਇਹਨਾਂ ਦੇ ਇਲੈਕਸ਼ਨ ਦੋ ਹਜ਼ਾਰ ਚਾਰ ਦੇ ਵਿੱਚ ਹੋਏ ਸੀਗੇ, ਔਰ ਇਹ ਦੋ ਹਜ਼ਾਰ ਚਾਰ ਦੀ ਜਿਹੜੀ ਐਸ ਜੀ ਪੀ ਸੀ ਦੀ ਕਮੇਟੀ ਇਲੈਕਟ ਹੋਈ ਸੀ, ਉਹਦੇ ਸਿੱਟੇ ਵਜੋਂ ਅਜੇ ਵੀ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਬਾਦਲ ਦੀ ਸਰਕਾਰ ਨੇ ਇਹ ਕਬਜ਼ੇ ਕੀਤੇ ਹੋਏ ਨੇ ਨਜਾਇਜ਼।
ਹੂੰ ਜੀ
ਹੁਣ ਇਹ ਅੰਗਰੇਜ਼ੀ 'ਚ ਪਾਰਲੀਮੈਂਟ ਨੂੰ ਕਹਾਂਗੇ ਲੇਮ ਡੱਕ ਪਾਰਲੀਮੈਂਟ।
ਜੀ।
ਇਸੇ ਤਰ੍ਹਾਂ ਤੁਸੀਂ ਆਪ ਹੁਣ ਸੋਚੋ ਕਿ ਹਕੂਮਤ ਹੈਗੀ ਹੈ ਨਰਿੰਦਰ ਮੋਦੀ ਦੀ।
ਜੀ, ਮਾਫ ਜੀ ਸਿਮਰਨਜੀਤ ਜੀ, ਤੁਹਾਨੂੰ ਮੈਂ ਇੱਕ ਮਿੰਟ ਮਾਫ ਕਰਨਾ ਚਾਹਾਂਗੀ, ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਸੰਸਦ ਦੇ ਵਿੱਚ ਜਦੋਂ ਕਿਰਪਾਨ ਲਿਜਾਣ ਤੋਂ ਮਨਾ ਕੀਤਾ ਗਿਆ ਸੀ ਤਾਂ ਤੁਸੀਂ ਉਸ ਦਾ ਵਿਰੋਧ ਕੀਤਾ ਸੀ, ਹੁਣ ਕੀ ਕਦਮ ਹੋਏਗਾ?
ਪਰ ਜੇ ਹਾਂ ਤੁਸੀਂ ਤੁਸੀਂ ਗੱਲ ਸਮਝੋ ਨਾ ਜੀ।
ਜੀ।
ਮੇਰਾ ਮਤਲਬ ਹੁਣ ਤੁਸੀਂ ਤਾਂ ਸਿਰਫ ਕਿਰਪਾਨ ਦੀ ਗੱਲ ਕਰਨਾ ਚਾਹੁੰਦੇ ਹੋ।
ਹੂੰ
ਕਿਰਪਾਨ ਇੱਕ ਸਿੱਖਾਂ ਦਾ ਚਿੰਨ੍ਹ ਹੈਗਾ ਬਾਦਸ਼ਾਹੀ ਦਾ, ਤੇ ਨਾਲੇ ਪੰਜ ਕਕਾਰਾਂ ਦੇ ਵਿੱਚੋਂ ਇੱਕ ਕਿਰਪਾਨ ਹੈਗੀ ਹੈ।
ਜੀ।
ਹੁਣ ਕਿਰਪਾਨ ਤਾਂ ਤਾਂ ਜਾਊਗੀ ਜੇ ਸਾਡੀ ਹਕੂਮਤ ਹੋਊਗੀ, ਹੈ ਨਾ? ਹੁਣ ਜੇ ਹਕੂਮਤ ਦੂਜਿਆਂ ਦੇ ਹੱਥ ਦੇ ਵਿੱਚ ਹੈ, ਤੁਸੀਂ ਸਮਝੋ ਕਿ ਜੇ ਹੁਣ ਇਹ ਮਨਮੋਹਨ ਸਿੰਘ ਆਪਣੀ ਚਲਾਉਣਾ ਚਾਹਵੇ ਕਾਂਗਰਸ ਦੀ, ਉਹ ਤਾਂ ਨਹੀਂ ਨਾ ਚੱਲੂਗੀ।
ਜੀ
ਹੁਣ ਚੱਲੂਗੀ ਤਾਂ ਮੋਦੀ ਦੀ ਸਰਕਾਰ ਦੀ ਗੱਲ ਨਾ, ਕਿਉਂ ਕਰਕੇ ਇਲੈਕਸ਼ਨਾਂ ਤੋਂ ਬਾਅਦ ਇਹ ਸਾਰਾ ਕੁਝ ਪਲਟ ਗਿਆ।
ਜੀ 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 ਜੀ
ਇਸੇ ਤਰ੍ਹਾਂ ਜਿਹੜਾ ਨਜਾਇਜ਼ ਕਬਜ਼ਾ ਇਹ ਐਸ ਜੀ ਪੀ ਸੀ ਦੇ ਉੱਤੇ ਬਾਦਲ ਦਲੀਆਂ ਦਾ ਹੋਇਆ ਹੋਇਆ ਹੈ, ਉਹ ਸੈਂਟਰ ਦੇ ਨਾਲ ਚੱਲਦੇ ਹੈ।
ਜੀ ਜੀ ਜੀ।
ਤੇ ਹੁਣ ਕਿਰਪਾਨ ਰੋਕ ਲੇ, ਸਾਡੇ ਕਛਹਿਰੇ ਲਵਾ ਦੇਵੇ, ਸਾਡੇ ਸਾਫੇ ਲਾਹ ਦੇਵੇ, ਇਹ ਤਾਂ ਇਹ ਮੱਕੜ ਦੀ ਮਰਜ਼ੀ ਹੈ ਨਾ।
ਹੂੰ
ਪਰ ਸਿੱਖ ਹੋਣ ਦੇਣਗੇ ਨਾ ਹੋਣ ਦੇਣਗੇ, ਸਾਡੀ ਮਰਜ਼ੀ ਹੈ।
ਜੀ ਜੀ।
ਤੇ ਸਾਨੂੰ ਕਿਵੇਂ ਰੋਕ ਦੂਗਾ ਕਿ ਇਹ ਅਸੀਂ ਕਿਰਪਾਨ ਨਹੀਂ ਲੈ ਕੇ ਜਾਵਾਂਗੇ?
ਜੀ ਜੀ ਬਹੁਤ ਬਹੁਤ ਧੰਨਵਾਦ ਸਿਮਰਨਜੀਤ ਜੀ ਗੱਲਬਾਤ ਕਰਨ ਦੇ ਲਈ। ਸੋ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਸਭ ਕੁਝ ਸਿਆਸੀ ਸਿਆਸਤ ਰੰਗ ਇਸ ਨੂੰ ਦਿੱਤਾ ਜਾ ਰਿਹਾ।